Randhawa Paramjit YouTube channel ਦੇ ਬੜੇ ਹੀ ਪਿਆਰੇ ਸਰੋਤਿਆਂ ਨੂੰ PARAMJIT KAUR PAMMI ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਆਖਦੀ ਹੈ ਜੀ। ਮੈਂ ਅੱਗੇ ਵੀ ਕੋਈ ਨਾ ਕੋਈ ਗੀਤ ਲੈ ਕੇ ਆਪ ਜੀ ਦੇ ਰੂਬਰੂ ਹੁੰਦੀ ਰਹਿੰਦੀ ਹਾਂ। ਤੁਸੀਂ ਮੇਰੇ ਗੀਤਾਂ ਨੂੰ ਸਲਾਹ ਵੀ ਦਿੰਦੇ ਹੋ ਤੇ ਮੇਰੀਆਂ ਗਲਤੀਆਂ ਨੂੰ ਵੀ ਦੱਸਦੇ ਹੋ ਤੇ ਮੈਨੂੰ ਬੜਾ ਚੰਗਾ ਲੱਗਦਾ ਹੈ, ਕਿਉਂਕਿ ਜੇ ਤੱਕ ਕਿਸੇ ਆਪਾਂ ਨੂੰ ਗਲਤੀ ਕੋਈ ਦੱਸੇ ਨਾ ਤਾਂ ਆਪਾਂ ਉਸ ਨੂੰ ਸੁਧਾਰਨ ਵਿੱਚ ਕੋਈ ਕੋਸ਼ਿਸ਼ ਨਹੀਂ ਕਰ ਸਕਦਾ। ਸੋ ਤੁਸੀਂ ਮੈਨੂੰ ਦੱਸਦੇ ਰਿਹਾ ਕਰੋ ਮੇਰੀਆਂ ਗਲਤੀਆਂ ਤੇ ਮੈਂ ਪੂਰੀ ਕੋਸ਼ਿਸ਼ ਨਾਲ, ਪੂਰੀ ਤਨਦੇਹੀ ਨਾਲ ਤੁਹਾਡੇ ਅੱਗੇ ਗੀਤ ਲੈ ਕੇ ਹਾਜ਼ਰ ਹੁੰਦੀ ਰਹਾਂਗੀ। ਇਹ ਮੇਰੇ ਬਚਪਨ ਦੇ ਸਾਥੀ ਹਨ ਤੇ ਮੇਰੇ ਨਾਲ ਇੱਦਾਂ ਹੀ ਤੁਰਦੇ ਜਾਣਗੇ। ਮੇਰੀ ਇਹੀ ਦਿਲੀ ਦੁਆ ਹੈ ਕਿ ਮੈਂ ਇਹਨਾਂ ਗੀਤਾਂ ਨੂੰ ਗਾਉਂਦੀ ਗਾਉਂਦੀ ਹੀ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਵਾਂ। ਤੁਸੀਂ ਸਾਰੇ ਕਹੋ ਕਿ ਹੁਣੇ ਪੰਮੀ ਗਾ ਰਹੀ ਸੀ ਤੇ ਹੁਣ ਉਹ ਹੈ ਨਹੀਂ ਇਸ ਦੁਨੀਆ ਤੇ। ਬਸ ਇਹੀ ਮੇਰੇ ਮਨ ਦੀ ਤਮੰਨਾ ਹੈ। ਖੂਹੇ ਤੇ ਪਾਣੀ ਭਰਨ ਵਾਲੇ ਦੇ ਗੀਤ ਕਾਫੀ ਸਾਰੇ ਸਾਡੇ ਸਾਹਮਣੇ ਆਏ ਹਨ, ਲੰਬੀ ਏਕ ਵਾਲੇ ਵੀ ਹਨ ਅਤੇ ਉਹਦੇ ਵਿੱਚ ਢੋਲਕੀ ਤੇ ਗਾਉਣ ਵਾਲੇ ਗੀਤ ਵੀ ਹਨ। ਅੱਜ ਵੀ ਮੈਂ ਇੱਕ ਅਜਿਹਾ ਹੀ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ ਜੋ ਖੂਹੇ ਤੇ ਪਾਣੀ ਭਰਨ ਵਾਲੇ ਤੇ ਫੌਜੀ ਨਾਲ ਸੰਬੰਧਿਤ ਹਨ। ਚਲੋ ਫਿਰ ਸੁਣਦੇ ਹਾਂ ਗੀਤ ਦੇ ਬੋਲ। ਖੂਹੇ ਤੇ ਪਾਣੀ ਭਰੇਂਦੀ ਏ ਗੋਰੀਏ ਨੀ ਮੈਂ ਵੱਲ, ਨੀ ਗੋਰੀਏ ਮੈਂ ਵੱਲ ਡੋਲ ਉਲਾਰ, ਨੀ ਭਲੀਏ ਮੈਂ ਵੱਲ ਡੋਲ ਉਲਾਰ। ਆਪਣਾ ਮੈਂ ਭਰਿਆ ਨਾ ਦੇਵਾਂ ਗੱਭਰੂਆ ਵਗਦੀਆ, ਸੁਣ ਵੇ ਗੱਭਰੂਆ ਵਗਦੀਆ ਕੋਲ ਚਲਾ, ਗੱਭਰੂਆ ਵਗਦੀਆ ਕੋਲ ਚਲਾ। ਲੱਜ ਤੇਰੀ ਨੂੰ ਘੁੰਗਰੂ ਨੀ ਗੋਰੀਏ ਹੱਥ ਲੱਗੇ ਚੜ੍ਹ, ਨੀ ਗੋਰੀਏ ਹੱਥ ਲੱਗੇ ਚੜ੍ਹ ਜਾਣ, ਨੀ ਗੋਰੀਏ ਹੱਥ ਲੱਗੇ ਚੜ੍ਹ ਜਾਣ।
ਲੱਜ ਸਾਡੀ ਨੂੰ ਨਾ ਫੜੀ ਵੇ ਗੱਭਰੂਆ ਵੀਰ ਤਾਂ, ਸੁਣ ਵੇ ਗੱਭਰੂਆ ਵੀਰ ਤਾਂ ਮੇਰਾ ਥਾਣੇਦਾਰ, ਗੱਭਰੂਆ ਵੀਰ ਤਾਂ ਮੇਰਾ ਥਾਣੇਦਾਰ। ਕੜਾ ਤੇਰਾ ਭੰਨ ਤੋੜਾਂ ਚੁਰਸਤੇ ਲੱਜ ਦੇ, ਸੁਣ ਨੀ ਗੋਰੀਏ ਲੱਜ ਕਰਾਂ ਟੋਟੇ ਚਾਰ, ਨੀ ਗੋਰੀਏ ਲੱਜ ਕਰਾਂ ਟੋਟੇ ਚਾਰ। ਕੜਾ ਫੁੱਟੇ ਨਹੀਂ ਮਰਦੀ ਗੱਭਰੂਆ ਲੱਜ ਤੇ, ਸੁਣ ਵੇ ਗੱਭਰੂਆ ਲੱਜ ਟੁੱਟੇ ਮਰ ਜਾ, ਗੱਭਰੂਆ ਲੱਜ ਟੁੱਟੇ ਮਰ ਜਾ। ਬੁੱਲ ਤੇਰੇ ਗੋਰੀਏ ਚੰਬੇ ਦੀਆਂ ਕਲੀਆਂ, ਅੱਖੀਆਂ ਨੀ ਗੋਰੀਏ ਅੱਖੀਆਂ ਲੋੜੇ ਮਾਰਨ, ਨੀ ਗੋਰੀਏ ਅੱਖੀਆਂ ਲੋੜੇ ਮਾਰਨ। ਜਿਹੜੀਆਂ ਅੱਖਾਂ ਨਾਲ ਤੱਕਿਆ ਗੱਭਰੂਆ ਕੱਢ ਲਵਾਂ, ਸੁਣ ਵੇ ਗੱਭਰੂਆ ਕੱਢ ਲਵਾਂ ਮਾਰ ਕੇ ਕਟਾਰ, ਗੱਭਰੂਆ ਕੱਢ ਲਵਾਂ ਮਾਰ ਕੇ ਕਟਾਰ। ਲੈ ਕੇ ਕੜਾ ਘਰ ਆਈ ਨੀ ਮਾਏ ਬੈਠਾ ਏ, ਨੀ ਮਾਏ ਬੈਠਾ ਏ ਸ਼ਾਹ ਅਸਵਾਰ, ਨੀ ਮਾਏ ਬੈਠਾ ਏ ਸ਼ਾਹ ਅਸਵਾਰ। ਕੀ ਲੱਗਦਾ ਤੇਰਾ ਰਾਹੀ ਨੀ ਅਮੜੀਏ ਦਿੱਤਾ ਜਿਹਨੂੰ, ਨੀ ਅਮੜੀਏ ਦਿੱਤਾ ਜਿਹਨੂੰ ਪਲੰਗ ਢਹਾ, ਨੀ ਅਮੜੀਏ ਦਿੱਤਾ ਜਿਹਨੂੰ ਪਲੰਗ ਢਹਾ।
ਮੇਰਾ ਤਾਂ ਲੱਗਦਾ ਜਵਾਈ ਨੀ ਧੀਏ, ਤੇਰਾ ਤਾਂ ਨੀ ਸੁਣ ਲਾਡੋ ਰਾਣੀਏ, ਤੇਰੇ ਤਾਂ ਸਿਰ ਦਾ ਸਾਈਂ। ਨੀ ਲਾਡੋ ਤੇਰੇ ਤਾਂ ਸਿਰ ਦਾ ਸਾਈਂ। ਚੰਨਾ ਭਰੇ ਭਰੇ ਦੁੱਧ ਦਾ ਨੀ ਧੀਏ, ਰੁੱਸਿਆ ਜਾ ਸੁਣ ਲਾਡੋ ਰਾਣੀਏ, ਰੁੱਸਿਆ ਜਾ ਕੰਤ ਨੀ ਮਨਾ। ਨੀ ਲਾਡੋ ਰੁੱਸਿਆ ਜਾ ਕੰਤ ਲੈ ਮਨਾ। ਉੱਚੀ ਜੀ ਮਾੜੀ ਤੇ ਸੁੱਤਿਆ ਗੱਭਰੂਆ, ਮੁਖ ਉੱਤੋਂ ਸੁਣ ਵੇ ਗੱਭਰੂਆ, ਮੁਖੜੇ ਤੋਂ ਪੱਲੜਾ ਹਟਾ। ਗੱਭਰੂਆ ਮੁਖੜੇ ਤੋਂ ਪੱਲੜਾ ਹਟਾ। ਤੇਰੇ ਕਹੇ ਮੂੰਹ ਤੋਂ ਪੱਲੜਾ ਨਾ ਲਾਹਾਂ, ਖੂਹੀ ਵਾਲੇ ਨੀ ਗੋਰੀਏ, ਖੂਹੀ ਵਾਲੇ ਬੋਲ ਵਿਚਾਰ। ਨੀ ਗੋਰੀਏ ਖੂਹੀ ਵਾਲੇ ਬੋਲ ਵਿਚਾਰ। ਨਿੱਕੀ ਹੁੰਦੀ ਨੂੰ ਛੱਡ ਗਿਆ ਸੀ ਗੱਭਰੂਆ, ਹੁਣ ਹੋਈ ਸੁਣ ਵੇ ਗੱਭਰੂਆ, ਹੁਣ ਮੈਂ ਹੋਈ ਮੁਟਿਆਰ। ਗੱਭਰੂਆ ਹੁਣ ਮੈਂ ਹੋਈ ਮੁਟਿਆਰ। ਦੇ ਦੇ ਸਜ਼ਾ ਭਾਵੇਂ ਬਖਸ਼ ਵੇ ਮਾਹੀਆ, ਮੈਂ ਤੇਰੀ ਮਾਹੀ ਮੇਰਿਆ, ਮੈਂ ਹਾਂ ਤੇਰੀ ਗੁਨਾਹਗਾਰ। ਵੇ ਮਾਹੀਆ ਮੈਂ ਤੇਰੀ ਗੁਨਾਹਗਾਰ। ਧੰਨਵਾਦ।